ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਲਓ ਜੀ, ਇੱਕ ਹੋਰ ਵੀਡੀਓ ਸਾਹਮਣੇ ਆ ਗਈ। ਅਸੀਂ ਹਰ ਰੋਜ਼ ਸੋਚਦੇ ਹਾਂ ਵੀ ਲਓ ਜੀ, ਮੰਡੀਆਂ ਦੇ ਵਿੱਚ, ਦੁਕਾਨਾਂ ਦੇ ਉੱਤੇ ਤਰੋ ਤਰ ਤਾਜ਼ਾ ਤਾਜ਼ਾ ਹਰੀਆਂ ਹਰੀਆਂ ਸਬਜ਼ੀਆਂ ਆ ਗਈਆਂ ਨੇ, ਕਿਉਂ ਨਾ ਅੱਜ ਫਲਾਣੀ ਸਬਜ਼ੀ ਬਣਾ ਲਈ ਜਾਵੇ। ਅੱਜ ਅਸੀਂ ਭਾਈ ਭਿੰਡੀਆਂ ਬਣਾਵਾਂਗੇ, ਅੱਜ ਅਸੀਂ ਤੋਰੀਆਂ ਬਣਾਵਾਂਗੇ, ਅੱਜ ਅਸੀਂ ਭੜਥਾ ਬਣਾਉਣਾ ਆ। ਅਸੀਂ ਸਬਜ਼ੀ ਨੂੰ ਉੱਪਰੋਂ ਦੇਖ ਲੈਂਦੇ ਹਾਂ ਵੀ ਵਧੀਆ ਮੋਟੀ ਜੀ ਸਬਜ਼ੀ ਆ, ਵਧੀਆ ਫੁੱਲੀ ਹੋਈ ਹੈ, ਪਰ ਇਹ ਕਿਸ ਤਰੀਕੇ ਨਾਲ ਤਿਆਰ ਹੋ ਰਹੀ ਹੈ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਸਬਜ਼ੀ ਨੂੰ ਸਮੇਂ ਤੋਂ ਪਹਿਲਾਂ ਤਿਆਰ ਕਰਨ ਦੇ ਵਾਸਤੇ, ਉਸ ਦੀ ਚੰਗੀ ਫਲਾਵਟ ਦੇ ਵਾਸਤੇ ਦੇਖਿਆ ਜਾ ਰਿਹਾ ਹੈ ਕਿ ਸਬਜ਼ੀਆਂ ਦੇ ਵਿੱਚ ਟੀਕੇ ਲਗਾਏ ਜਾ ਰਹੇ ਨੇ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿੱਦਾਂ ਤਰ੍ਹਾਂ, ਜਿਨ੍ਹਾਂ ਨੂੰ ਤੋਰੀਆਂ ਵੀ ਕਹਿ ਦਿੰਦੇ ਨੇ, ਅਹ ਤੋਰੀਆਂ ਦੀ ਜਿਹੜੀ ਸਬਜ਼ੀ ਹੈ, ਤੇ ਉਹਨਾਂ ਨੂੰ ਜਿਹੜੀਆਂ ਕਿ ਇਹ ਟੀਕੇ ਲਗਾ ਕੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਵੱਡਾ ਅਤੇ ਵਧੀਆ ਜਿਹਾ ਤਿਆਰ ਕਰਦੇ ਹੋਏ ਇਹ ਵਿਅਕਤੀ ਨਜ਼ਰ ਆ ਰਹੇ ਨੇ। ਜਦੋਂ ਇਹਨਾਂ ਦੀ ਵੀਡੀਓ ਬਣਦੀ ਹੈ ਤਾਂ ਇਹ ਟੀਕੇ ਲਗਾਉਣ ਲੁਕਾਉਂਦੇ ਵੀ ਅ, ਨਜ਼ਰ ਆ ਰਹੇ ਨੇ। ਅਜਿਹੀਆਂ ਹੀ ਅਸੀਂ ਜਿਹੜੀਆਂ ਸਬਜ਼ੀਆਂ ਨੇ, ਜਿਨ੍ਹਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਟੀਕੇ ਲਗਾਏ ਜਾਂਦੇ ਨੇ, ਇਹ ਵੀ ਬਿਮਾਰੀਆਂ ਦਾ ਘਰ ਨੇ। ਅੱਜ ਕੱਲ ਕੋਈ ਵੀ ਚੀਜ਼ ਤੁਹਾਨੂੰ ਪਿਓਰ ਨਹੀਂ ਮਿਲੇਗੀ, ਨਾ ਹੀ ਤੁਹਾਨੂੰ ਕੋਈ ਆਰਗੈਨਿਕ ਚੀਜ਼ ਮਿਲੇਗੀ। ਅੱਜ ਕੱਲ ਦੇਖਿਆ ਜਾ ਰਿਹਾ ਸਬਜ਼ੀਆਂ ਤੋਂ ਲੈ ਕੇ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਪਰੋਸੀ ਜਾ ਰਹੀ ਹੈ। ਅੱਜ ਅਨੇਕਾਂ ਬਿਮਾਰੀਆਂ ਤੋਂ ਲੋਕ ਪੀੜਤ ਕਿਉਂ ਨੇ? ਅੱਜ ਕਿਉਂ ਹਸਪਤਾਲਾਂ ਦੇ ਹਸਪਤਾਲ ਭਰੇ ਪਏ ਨੇ? ਕਿਉਂਕਿ ਜਦੋਂ ਸਾਨੂੰ ਮਿਲਾਵਟ ਵਾਲੀਆਂ ਚੀਜ਼ਾਂ ਮਿਲਦੀਆਂ ਨੇ ਖਾਣ ਨੂੰ, ਤਾਂ ਫਿਰ ਉਹ ਬਿਮਾਰੀਆਂ ਨੂੰ ਦਸਤਕ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਅਸੀਂ ਹਰੀਆਂ ਹਰੀਆਂ ਸਬਜ਼ੀਆਂ ਚੁਣ ਕੇ ਲੈ ਕੇ ਆਉਣੇ ਆ, ਪਰ ਇਹਨਾਂ ਸਬਜ਼ੀਆਂ ਨੂੰ ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ, ਤੁਸੀਂ ਖੁਦ ਦੇਖ ਸਕਦੇ ਹੋ। ਤਾਂ ਫਿਰ ਅਸੀਂ ਵਿਸ਼ਵਾਸ, ਅਸੀਂ ਯਕੀਨ ਕਿਹਦੇ ਕਰੀਏ? ਲੋਕ ਕਹਿੰਦੇ ਨੇ ਭਾਈ ਘਰਾਂ ਦੇ ਵਿੱਚ ਬੀਜ ਲਓ, ਜਿਨ੍ਹਾਂ ਦੇ ਰਹਿਣ ਨੂੰ ਇਹ ਦੋ ਕਮਰੇ ਨੇ, ਉਹ ਕਿੱਥੇ ਬੀਜਣਗੇ ਸਬਜ਼ੀਆਂ? ਤਾਂ ਇਸ ਤਰੀਕੇ ਦੀ ਜਿਹੜੀ ਮਿਲਾਵਟਖੋਰੀ ਉਹ ਲਗਾਤਾਰ ਜਿਹੜੀ ਕਿ ਸਾਹਮਣੇ ਆ ਰਹੀ ਹੈ। ਲੋਕ ਚੰਦ ਪੈਸੇ ਕਮਾਉਣ ਦੇ ਵਾਸਤੇ ਲੋਕਾਂ ਦੀ ਜ਼ਿੰਦਗੀ ਦੇ ਨਾਲ, ਲੋਕਾਂ ਦੇ ਨਾਲ ਖਿਲਵਾੜ ਕਰਦੇ ਅ, ਨਜ਼ਰ ਆ ਰਹੇ ਨੇ, ਜਿਸ ਦੇ ਚੱਲਦੇ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਲੋਕਾਂ ਦੀ ਸਿਹਤ ਦੇ ਨਾਲ ਇਸ ਤਰੀਕੇ ਦੇ ਨਾਲ ਖਿਲਵਾੜ ਕਰ ਰਹੇ ਨੇ। ਇਹੀਆਂ ਸਬਜ਼ੀਆਂ ਅਸੀਂ ਖਾਂਦੇ ਹਾਂ, ਸਾਡੇ ਬੱਚੇ ਖਾਂਦੇ ਨੇ, ਸਾਡਾ ਸਾਰਾ ਪਰਿਵਾਰ ਖਾਂਦਾ ਹੈ, ਪਰ ਇਹਨਾਂ ਸਬਜ਼ੀਆਂ ਨੂੰ ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ, ਇਸ ਨੂੰ ਦੇਖ ਕੇ ਖੁਦ ਹੈਰਾਨ ਹੋ ਜਾਂਦੇ ਆ ਕਿ ਕਿਸ ਤਰੀਕੇ ਦੀਆਂ ਚੀਜ਼ਾਂ ਅੱਜ ਕੱਲ੍ਹ ਲੋਕਾਂ ਨੂੰ ਪਰੋਸੀਆਂ ਜਾ ਰਹੀਆਂ ਨੇ। ਕਦੇ ਜ਼ਮਾਨਾ ਹੁੰਦਾ ਸੀ ਕਿ ਲੋਕ ਘਰਾਂ ਦੇ ਵਿੱਚ ਜਾਂ ਫਿਰ ਛੋਟੇ-ਮੋਟੇ ਉਹਨਾਂ ਦੇ ਕੋਲ ਜਗ੍ਹਾ ਹੁੰਦੀ ਸੀ, ਉੱਥੇ ਸਬਜ਼ੀਆਂ ਭਾਜੀਆਂ ਬੀਜ ਲੈਂਦੇ ਸੀ, ਆਪਦੀ ਘਰ ਦੀ ਖੇਤੀ ਹੁੰਦੀ ਸੀ, ਕੋਈ ਉਸ ਦੇ ਵਿੱਚ ਮਿਲਾਵਟ ਨਹੀਂ ਹੁੰਦੀ ਸੀ, ਕੋਈ ਕਿਸੇ ਤਰੀਕੇ ਦੀ ਦਵਾਈ ਦੀ ਵਰਤੋਂ ਨਹੀਂ ਕੀਤੀ ਜਾਂਦੀ ਸੀ, ਕੋਈ ਟੀਕੇ ਵਗੈਰਾ ਨਹੀਂ ਲਗਾਏ ਜਾਂਦੇ ਸੀ। ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਅਜਿਹੇ ਟੀਕੇ ਲਗਾ ਕੇ ਸਬਜ਼ੀਆਂ ਨੂੰ ਤਿਆਰ ਕੀਤਾ ਜਾ ਰਿਹਾ ਹੈ ਤੇ ਇਹੀ ਸਬਜ਼ੀਆਂ ਲੋਕਾਂ ਦੇ ਲਈ ਬਿਮਾਰੀ ਦਾ ਕਾਰਨ ਬਣਦੀਆਂ ਨਜ਼ਰ ਆ ਰਹੀਆਂ ਨੇ। ਜੇਕਰ ਤੁਹਾਡੇ ਕੋਲ ਵੀ ਅਜਿਹੀ ਕੋਈ ਵੀਡੀਓ ਤਾਂ ਸਾਨੂੰ ਜ਼ਰੂਰ ਅ, ਜਿਹੜੀ ਕਿ ਭੇਜੀ ਜਾਵੇ ਅਤੇ ਕਮੈਂਟ ਬਾਕਸ ਵਿੱਚ ਕਮੈਂਟ ਵੀ ਜ਼ਰੂਰ ਕਰਿਆ ਕਰੋ। ਬਿਊਰੋ ਰਿਪੋਰਟ, ਅਖੰਡ ਲੋਕ।